ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਲੈ ਕੇ ਹਾਜ਼ਰ ਨੇ ਖਾਸ ਮੁਲਾਕਾਤ ਮੈਡਮ ਰੇਖਾ ਰਾਣੀ ਜੀ। ਰੇਖਾ ਰਾਣੀ ਜੀ, ਸਰਕਾਰ ਨੇ ਤੁਹਾਡੇ ਮੁਤਾਬਿਕ ਕੀ ਕੀਤਾ ਜਨਤਾ ਦੇ ਲਈ?
ਹਾਂਜੀ, ਸਾਡੀ ਸਰਕਾਰ ਲਗਭਗ 2.5 ਸਾਲ ਤੋਂ ਬੜਾ ਕੁਝ ਕਰ ਰਹੀ ਹੈ। ਦੇਖ ਰਹੇ ਹਾਂ ਅਸੀਂ, ਜਿਵੇਂ ਨੌਕਰੀਆਂ ਦੇਖ ਲਓ, ਭਗਵੰਤ ਮਾਨ ਸਾਹਿਬ ਜੀ ਨੇ ਸਾਨੂੰ ਲਗਭਗ ਬੱਚਿਆਂ ਨੂੰ 50,000 ਨੌਕਰੀਆਂ ਦਿੱਤੀਆਂ ਔਰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਜੀ। ਤੋ ਇਸ ਤੋਂ ਇਲਾਵਾ ਹੋਰ ਬੜੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆ ਰਹੀ ਹੈ ਸਰਕਾਰ, ਤੇ ਮੈਨੂੰ ਲੱਗਦਾ ਬਹੁਤ ਜਲਦੀ ਪੂਰੇ ਹੋਣਗੇ। ਜੀ। ਸਾਨੂੰ ਸਹਿਯੋਗ ਦਿਓ, ਸਾਨੂੰ ਆਪਣੇ ਜਨਤਾ ਦੀ ਸੇਵਾ ਕਰਨ ਦਾ ਮੌਕਾ ਦਿਓ। ਅਸੀਂ ਵੱਧ ਤੋਂ ਵੱਧ, ਮਤਲਬ, ਆਪਣੇ ਅੱਗੇ ਵੱਧ ਚੜ੍ਹ ਕੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕਰਦੇ ਹੀ ਰਵਾਂਗੇ।
ਅੱਛਾ, ਲੇਡੀਜ਼ ਮਿਲਦੀ ਤੁਹਾਨੂੰ ਘਰ ਚ ਜਾਂਦੇ ਤੁਸੀਂ ਘਰਾਂ ਚ ਲੇਡੀਜ਼?
ਹਾਂਜੀ, ਹਾਂਜੀ, ਮੈਂ ਕਿਸੇ ਵੀ ਘਰ 'ਚ ਜਾਂਦੀ ਹਾਂ, ਦੇਖੋ, ਮੇਲ ਮੈਂਬਰ ਅੱਗੇ ਆ ਕੇ ਦਰਵਾਜ਼ਾ ਖੋਲ੍ਹਦੇ ਆ, ਪਰ ਮੈਂ ਮੈਡਮ ਨੂੰ ਜ਼ਰੂਰ ਬੁਲਾਉਂਦੀ ਹਾਂ, ਕਿਉਂਕਿ ਦੇਖੋ, ਨਾਰੀ ਸ਼ਕਤੀ ਹੈ। ਸਰਕਾਰ ਨੇ ਸਾਨੂੰ, ਦੇਖੋ, ਸੀਟ ਦਿੱਤੀ ਹੈ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ। ਪਰ ਧੰਨਵਾਦ ਕਰਨ ਦੇ ਨਾਲ ਨਾਲ ਇਹ ਪ੍ਰੈਕਟੀਕਲ ਵੀ ਹੋਣਾ ਚਾਹੀਦਾ ਹੈ ਕਿ ਅਸੀਂ ਉਹਨਾਂ ਲੇਡੀਜ਼ ਨੂੰ ਨਾਲ ਲੈ ਕੇ ਚੱਲੀਏ, ਕਿਉਂਕਿ ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਹੁੰਦੀਆਂ। ਜੀ, ਬਿਲਕੁਲ। As a lady, as a ਮੈਂ ਵੂਮਨ ਆਪਣੇ ਆਪ ਨੂੰ ਸਭ ਕੁਝ ਸਮਝਦੀ ਹਾਂ। ਮੈਂ ਸਭ ਨੂੰ ਮਿਲਦੀ ਹਾਂ, ਇਸ ਕਰਕੇ ਮੈਨੂੰ ਇਸ ਬਾਰੇ ਕੋਈ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ।
ਲੇਡੀ ਦੀ ਕੋਈ ਵੱਡੀ ਸਮੱਸਿਆ ਜਿਵੇਂ ਆਈ ਨਹੀਂ ਕਿ ਜਿਵੇਂ ਕਿ ਸਰਕਾਰ ਨੇ ਕਿਹਾ ਸੀ ਕਿ ਅਸੀਂ ਤੁਹਾਨੂੰ ਇੱਕ ਸਹਿਯੋਗ 1000-1000 ਰੁਪਏ ਦੇ ਨਾਤੇ ਅਸੀਂ ਦੇਵਾਂਗੇ, ਉਹ ਕੋਈ ਸਮੱਸਿਆ, ਕੋਈ ਸਵਾਲ ਨਹੀਂ ਉੱਠਦੇ ਜਨਤਾ ਨੂੰ?
ਨਹੀਂ, ਤਕਰੀਬਨ ਮਿਲ ਰਹੇ ਹੈ, ਸਭ ਨੂੰ ਮਿਲ ਰਹੇ ਹੈ ਜਿਨ੍ਹਾਂ ਨੇ ਅਪਲਾਈ ਕੀਤੇ ਸੀ। ਔਰ ਕਈਆਂ ਭੈਣਾਂ ਰਹਿ ਵੀ ਗਈਆਂ। ਹੁਣ ਮੈਨੂੰ ਦੱਸਦੇ ਵੀ ਜਾਂਦੇ ਆ, ਸਾਡੇ ਆਯੁਸ਼ਮਾਨ ਜਿਹੜੇ ਕਾਰਡ ਬਣਾ ਦਿਓ ਜੀ, ਜਾਂ ਹੋਰ, ਮਤਲਬ ਬੜਾ ਬੜਾ ਕੁਝ ਹੁੰਦਾ ਇਸ ਕੰਸਰਨ 'ਚ। ਮੈਂ ਕਿਹਾ ਕੋਈ ਗੱਲ ਨਹੀਂ, ਸਰਕਾਰ ਸਾਨੂੰ ਮੌਕਾ ਦੇਗੀ, ਸਹਿਯੋਗ ਦੇਵੇ ਤੁਸੀਂ ਸਾਰੇ ਮੈਨੂੰ ਮਿਲ ਕੇ, ਤਾਂ ਆਪਾਂ ਸਭ ਕੁਝ ਕਰਾਂਗੇ ਵੱਧ।
ਮੈਡਮ, ਜਿਵੇਂ ਸੜਕਾਂ ਜਦੋਂ ਬਣਦੀਆਂ, ਚਲੋ ਖੈਰ ਤੁਸੀਂ ਹੁਣ ਨਵੇਂ ਨਵੇਂ ਰਾਜਨੀਤਿਕ, ਹੌਲੀ ਹੌਲੀ ਪਤਾ ਲੱਗਿਆ, ਸੜਕਾਂ ਬਣਾਉਣ ਵਾਲਾ ਜਿਹੜਾ ਠੇਕੇਦਾਰ ਆ, ਬਹੁਤ ਜ਼ਿਆਦਾ ਤਗੜੇ ਘਪਲੇ ਕਰਦਾ ਹੈ। ਇਹ ਆਪਾਂ ਨੂੰ ਵੀ ਪਤਾ, ਤੁਹਾਨੂੰ ਨਹੀਂ ਪਤਾ, ਤੁਸੀਂ ਜਾਣਿਓ। ਪਹਿਲੇ ਨੰਬਰ ਤੇ ਜਦੋਂ ਸੜਕਾਂ ਬਣਦੀਆਂ, ਸੜਕਾਂ ਦਾ ਕੋਈ ਕੰਡਾ, ਕੋਈ ਬੇਸ ਨਹੀਂ ਰੱਖਿਆ ਜਾਂਦਾ, ਕੀ ਇਹਨਾਂ ਚੀਜ਼ਾਂ, ਇਹਨਾਂ ਠੇਕੇਦਾਰ ਨੂੰ ਧਿਆਨ ਨਹੀਂ ਦੇਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ?
ਨਹੀਂ, ਇਸ
ਉਦਾਂ ਹੀ ਜਿਹੜੀਆਂ ਸੜਕਾਂ ਹੌਲੀ ਹੌਲੀ ਖੁਰਦੇ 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 ਨਿਕਲਦੇ ਨਿਕਲਦੀ ਜਾਂਦੀਆਂ।
ਨਹੀਂ, ਇਸ ਵਾਰ ਸਾਡੀ ਦੇਖੋ ਜਿਹੜੀ ਸੜਕ ਬਣੀ ਹੈ ਰਣਜੀਤ ਨਗਰ, ਸ਼ਾਂਤੀਪੁਰੇ, ਉਹ ਹੋਰ ਵੀ ਬਣਨਗੀਆਂ। ਤੁਸੀਂ ਕਿਤੇ ਵੀ ਨੋਟ ਕਰ ਲਓਗੇ, ਕਦੇ ਵੀ ਨਹੀਂ ਹਿੱਲਣਗੀਆਂ। ਇਹਨਾਂ ਨੇ ਚਿਮਨੀਆਂ ਦਾ, ਜਾਲੀਆਂ ਦਾ, ਮੇਰੇ ਹਸਬੈਂਡ ਨੇ ਖਾਸ ਤੌਰ ਤੇ ਪੂਰੀ ਪੂਰੀ ਅੱਧੀ ਅੱਧੀ ਰਾਤ ਤੱਕ ਖੜੇ ਕਰਕੇ ਪੂਰੇ ਗਾਈਡ ਕੀਤਾ ਹੈ ਠੇਕੇਦਾਰਾਂ ਨੂੰ ਵੀ ਇਹ ਜਿਹੜਾ ਸਾਡਾ ਪੈਸਾ ਲੱਗ ਰਿਹਾ ਸਰਕਾਰ ਦਾ, ਖਰਾਬ ਨਾ ਹੋਵੇ, ਸਾਰਾ ਪੈਸਾ ਠੀਕ ਤਰੀਕੇ ਨਾਲ ਲੱਗੇ ਔਰ ਜਨਤਾ ਨੂੰ ਬਾਰਿਸ਼ ਹੋਣ ਤੋਂ ਬਾਅਦ ਪੂਰਾ ਪੂਰਾ ਪਤਾ ਲੱਗੇਗਾ ਕਿ ਜਿਹੜੀ ਬੜੀ ਪਲੈਨਿੰਗ ਨਾਲ ਅਸੀਂ ਚੀਜ਼ ਕੀਤੀ ਹੈ।
ਕਿੰਨੀਆਂ ਪਾਰਕਾਂ ਆਉਂਦੀਆਂ ਤੁਹਾਡੇ ਏਰੀਏ 'ਚ?
ਸਾਡੇ ਹਰ ਵਾਰਡ ਦੇ ਹਰ ਏਰੀਆ ਦੇ ਵਿੱਚ ਤਕਰੀਬਨ 7-8 ਪਾਰਕ, ਮਤਲਬ ਇੱਕ ਇੱਕ ਪਾਰਕ ਕਰਕੇ ਹਿਸਾਬ ਨਾਲ 6-7 ਪਾਰਕ ਆਉਂਦੇ ਆ। ਔਰ
ਕਿਸੇ ਨੇ ਤੁਹਾਨੂੰ ਸਵਾਲ ਨਹੀਂ ਕੀਤਾ, ਜਵਾਬ ਨਹੀਂ ਕੀਤਾ ਕਿ ਮੈਡਮ ਸੜਕਾਂ, ਨਲੀਆਂ, ਗਲੀਆਂ ਵਗੈਰਾ ਆਮ ਹੈ, ਉਹਨਾਂ ਨੇ ਆਪਣੇ ਬੱਚਿਆਂ ਬਾਰੇ ਕਿਸੇ ਨੇ ਨਹੀਂ ਮੰਗੇ ਤੁਹਾਡੇ ਕੋਲ ਕਿ ਸਾਡੇ ਬੱਚਿਆਂ ਦੀ ਆ, ਗਰੀਬ ਨੇ, ਪੜ੍ਹਦੇ ਨੇ, ਸਕੂਲਾਂ 'ਚ ਫੀਸਾਂ ਮਾਫ ਕਰਾਈਆਂ ਨੇ, ਸਾਨੂੰ ਕੋਈ ਨਾ ਕੋਈ ਬੈਨੀਫਿਟ ਦਿੱਤੇ ਜਾਏ? ਕਿਸੇ ਲੇਡੀ ਨੇ ਕੋਈ ਸਵਾਲ ਨਹੀਂ ਕੀਤਾ ਕਿ ਅਸੀਂ ਫ੍ਰੀ ਘਰ 'ਚ ਰਹਿਣਾ ਮੈਡਮ, ਸਾਡੇ ਏਰੀਆ 'ਚ ਕੋਈ ਇਦਾਂ ਦਾ ਪ੍ਰੋਜੈਕਟ ਖੋਲ੍ਹਿਆ ਜਾਏ ਕਿ ਸਾਡੇ ਜਿਹੜੇ ਸਰਕਲ ਚੱਲਦੇ ਰਹਿਣ?
ਦੇਖੋ ਜੀ, ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਫ੍ਰੀ ਐਜੂਕੇਸ਼ਨ, ਫ੍ਰੀ ਹੈਲਥ ਜਿਹੜੀ ਹੈ ਦੇ ਰਹੀ ਹੈ ਤੇ ਬੱਚੇ ਬੜੇ ਅੱਛੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਮੈਰਿਟਾਂ ਵਾਲੇ ਬੱਚੇ ਪੜ੍ਹ ਰਹੇ ਹੈ। ਬੜੀ ਖੁਸ਼ੀ ਹੁੰਦੀ ਹੈ ਦੇਖ ਕੇ। ਤੇ ਇਸ ਤੋਂ ਇਲਾਵਾ ਬੱਚਿਆਂ ਨੂੰ ਹੋਰ ਵੀ ਬੜੀਆਂ ਫੈਸਿਲਿਟੀਜ਼ ਦਿੱਤੀਆਂ ਜਾ ਰਹੀਆਂ ਸਕੂਲਾਂ ਵਿੱਚ, ਯੂਨੀਫਾਰਮਸ ਦੇ ਰਹੀਆਂ, ਬੁੱਕਸ ਦੇ ਰਹੀ ਹੈ ਸਰਕਾਰ ਔਰ ਫ੍ਰੀ ਦੇ ਰਹੀ ਹੈ ਬਿਲਕੁਲ। ਬੱਚਿਆਂ ਦੀ ਐਜੂਕੇਸ਼ਨ ਬਿਲਕੁਲ ਫ੍ਰੀ ਹੈ 8ਵੀਂ ਤੱਕ।
ਮੈਡਮ, ਇੱਕ ਚੱਲਦੇ ਚੱਲਦੇ ਇੱਕ ਛੋਟਾ ਸਵਾਲ ਹੈਗਾ ਆਮ ਜਨਤਾ ਦਾ, ਜਿਨ੍ਹਾਂ ਦੇ ਬੱਚਿਆਂ ਦੇ ਕੁਝ ਮਿਡਲ ਕਲਾਸ ਦੇ ਪੇਰੈਂਟਸ ਬੱਚਿਆਂ ਦੇ, ਉਹਨਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਦੇ ਬੱਚੇ ਫੀਸਾਂ ਕਈਆਂ ਦੇ ਟਾਈਮ ਨਾਲ ਜਾਂਦੀਆਂ, ਕਈਆਂ ਦੇ ਗਾਂਹ ਪਿਛਾਂਹ ਲੇਟ ਹੋ ਜਾਂਦੀ ਹੈ ਮੈਡਮ। ਸਕੂਲ ਦੇ ਪ੍ਰਿੰਸੀਪਲ ਜਾਂ ਟੀਚਰ ਵੱਲੋਂ ਬਾਰ-ਬਾਰ ਉਹਨਾਂ ਬੱਚਿਆਂ ਨੂੰ ਹਰਾਸਮੈਂਟ ਕੀਤਾ ਜਾਂਦਾ। ਵਾਰਡ ਦੀ ਗੱਲ ਕਰ ਰਿਹਾ, ਵਾਰਡ ਵਿੱਚ ਤੁਹਾਨੂੰ ਸਮੱਸਿਆ ਆਏਗੀ, ਤੁਹਾਡੇ ਕੋਲ ਆਉਣਗੇ ਵੀ, ਫੀਸਾਂ ਜਮ੍ਹਾਂ ਕਰੋ, ਫੀਸਾਂ ਜਮ੍ਹਾਂ। ਹਜੇ ਕਿ ਉਹਨਾਂ ਟੀਚਰਾਂ ਦਾ, ਪ੍ਰਿੰਸੀਪਲ ਦਾ ਫਰਜ਼ ਬਣਦਾ ਕਿ ਸਿਰਫ ਤੁਸੀਂ ਪੇਰੈਂਟਸ ਨਾਲ ਗੱਲ ਕਰ। ਬੱਚੇ ਬੜੇ ਹਰਾਸਮੈਂਟ ਹੈ, ਕਈ ਬੱਚਿਆਂ ਨਾਲ ਸਾਡੀ ਗੱਲਬਾਤ ਹੋਈ ਹੈ, ਕਈ ਪੇਰੈਂਟਸ ਨਾਲ ਗੱਲਬਾਤ ਹੋਈ ਹੈ। ਇਹੋ ਜਿਹੇ ਚ ਉਹਨਾਂ ਦੇ ਪ੍ਰਿੰਸੀਪਲ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਕੂਲ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਸੰਦੇਸ਼ ਬੱਚੇ ਨੂੰ ਦੇਣਾ ਚਾਹੀਦਾ ਕਿ ਉਹਨਾਂ ਦੇ ਪੇਰੈਂਟਸ ਨੂੰ ਗੱਲਬਾਤ ਕਰਨੀ ਚਾਹੀਦੀ ਮੈਡਮ?
ਨਹੀਂ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੀ ਸਰਕਾਰ ਨੇ ਬੱਚਿਆਂ ਲਈ ਕੋਈ ਫੀਸ ਰੱਖੀ ਹੀ ਨਹੀਂ ਹੈ। ਕਦੇ ਵੀ ਕੋਈ ਟੀਚਰ ਜਾਂ ਪ੍ਰਿੰਸੀਪਲ ਬੱਚੇ ਨੂੰ ਕਦੇ ਵੀ ਹਰਾਸ ਨਹੀਂ ਕਰ ਸਕਦਾ। ਬਹੁਤ, ਮਤਲਬ, ਮੇਰੀ ਵਾਰਡ ਦੇ ਵਿੱਚ ਮੈਨੂੰ ਹਜੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਆਈ ਕਿ ਟੀਚਰ ਜਾਂ ਕੋਈ ਪ੍ਰਿੰਸੀਪਲ ਸਰ ਨੂੰ ਬੱਚੇ ਨੂੰ ਹਰਾਸ ਕਰ ਰਿਹਾ ਹੈ ਫੀਸ ਪਿੱਛੇ ਜਾਂ ਕਿਤੇ, ਕਿਉਂਕਿ ਸਰਕਾਰ ਆਲਰੇਡੀ ਬੱਚਿਆਂ ਨੂੰ ਫੀਸਾਂ ਮਾਫ ਕਰ ਰਹੀ ਹੈ, ਬੁੱਕਸ ਦੇ ਰਹੀ ਹੈ, ਯੂਨੀਫਾਰਮਸ ਦੇ ਰਹੀ ਹੈ। ਹੁਣ ਸਰਦੀਆਂ ਆ ਗਈਆਂ, ਸਵੈਟਰ ਆ ਰਹੇ ਹੈ, ਸ਼ੂਜ਼ ਆ ਰਹੇ ਹੈ, ਬਹੁਤ ਕੁਝ ਸਰਕਾਰ ਬਹੁਤ ਪੈਸਾ ਲਾ ਰਹੀ ਹੈ ਬੱਚਿਆਂ ਤੇ, ਕਿਉਂਕਿ ਬੱਚੇ ਜਿਹੜੇ ਹੈਗੇ ਸਾਡੇ ਦੇਸ਼ ਦਾ ਭਵਿੱਖ ਹੈ। ਜੇ ਬੱਚੇ ਕੁਝ ਬਣਨਗੇ ਤਾਂ ਸਾਡਾ ਦੇਸ਼ ਤਰੱਕੀ ਕਰੇਗਾ।
ਵਾਰਡ ਵਾਲਿਆਂ ਕੋ ਹੁਣ ਸਾਰੀ ਜਨਤਾ ਕੋ ਕੀ ਮੰਗ ਕਰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਹੁਣ ਜਨਤਾ ਤੋਂ ਇਹੀ ਅਪੀਲ ਕਰਨੀ ਚਾਹੁੰਦੀ ਹਾਂ ਕਿ ਮੈਂ ਰੇਖਾ ਸ਼ਰਮਾ, ਵਾਰਡ ਨੰਬਰ 29 ਤੋਂ ਆਮ ਆਦਮੀ ਪਾਰਟੀ ਦੀ ਚੋਣ ਲਈ ਇਲੈਕਸ਼ਨ ਲੜ ਰਹੀ ਹਾਂ। ਬਿਲਕੁਲ। ਸੋ ਕਿਰਪਾ ਕਰਕੇ ਮੈਨੂੰ ਝਾੜੂ ਦੇ ਨਿਸ਼ਾਨ ਤੇ, ਬਟਨ ਤੇ ਮਤਲਬ ਕਿ ਮੋਹਰ ਲਗਾ ਕੇ ਮੈਨੂੰ ਕਾਮਯਾਬ ਬਣਾਓ, ਤਾਂ ਕਿ ਮੈਨੂੰ ਸੇਵਾ ਦਾ ਮੌਕਾ ਮਿਲੇ, ਮੈਂ ਵੱਧ ਤੋਂ ਵੱਧ ਤੁਹਾਡੀ ਸੇਵਾ ਕਰ ਸਕਾਂ। ਇਸ ਸੇਵਾ ਵਿੱਚ ਮੈਨੂੰ ਤੁਸੀਂ ਜੇ ਸਹਿਯੋਗ ਦੇਵੋਗੇ, ਤਾਂ ਹੀ ਮੈਂ ਸਰਕਾਰ ਨਾਲ ਅੱਗੇ ਕੁਝ ਗੱਲਬਾਤ ਕਰਕੇ ਆਪਾਂ ਸਾਰੇ ਮਿਲ ਜੁਲ ਕੇ ਕੁਝ ਕਰ ਸਕਦੇ ਹਾਂ।
ਤੁਸੀਂ ਡੋਰ ਟੂ ਡੋਰ ਜਾ ਰਹੇ ਹੋ।
ਹਾਂਜੀ।
ਮਿਲ ਕੇ ਲੋਕਾਂ ਨੂੰ, ਕਦੇ ਕਦੇ ਖੁਸ਼ੀ ਹੁੰਦੀ ਕਿ ਕੋਈ ਨਮਰਤਾ ਵੀ, ਕਦੇ ਉਦਾਸੀ ਵੀ ਕਿਤੇ ਨਾ ਕਿਤੇ ਮਿਲਦੀ ਹੈ ਕਿ ਹਾਏ, ਪਤਾ ਨਹੀਂ ਕੀ ਬਣੇਗਾ?
ਹਾਂਜੀ, ਹਾਂਜੀ। ਨਹੀਂ, ਮੈਨੂੰ ਦੇਖੋ, ਮੇਰੇ ਹਸਬੈਂਡ ਨੇ, ਦੇਖੋ, ਮੈਂ ਸਰਕਾਰੀ ਟੀਚਰ ਹਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜੀ, ਜੀ। ਮੈਂ ਇਹਨਾਂ ਲੋਕਾਂ ਨਾਲ ਬਹੁਤਾ ਸੰਪਰਕ ਵਿੱਚ ਨਹੀਂ ਸੀ ਆਈ। ਜੀ, ਜੀ। ਪਰ ਮੇਰੇ ਹਸਬੈਂਡ ਨੇ ਬਹੁਤ ਕੰਮ ਕੀਤਾ ਹੈ। ਜੀ। ਔਰ ਸਾਰੀ ਜਿੰਨੇ ਵੀ ਅਸੀਂ ਵਾਰਡ 'ਚ ਜਾ ਰਹੇ ਹਾਂ, ਸਭ ਨੇ ਸਾਡਾ ਬਹੁਤ welcome ਕੀਤਾ ਹੈ ਔਰ ਕਿਹਾ ਹੈ ਔਰ ਵੀ ਸਾਡਾ ਤੁਹਾਡਾ ਜਿਹੜਾ ਕੰਮ ਦਿਖ ਰਿਹਾ ਹੈ ਤੇ ਆਉਣ ਵਾਲੇ ਥੋੜੇ ਦਿਨਾਂ ਵਿੱਚ ਤੁਹਾਡੀ ਹੀ ਸਰਕਾਰ ਬਣੇਗੀ, 100, 101% ਸ਼ਿਓਰ ਹੈ ਸਾਨੂੰ।
ਜੀ ਦੋਸਤੋ, ਆਮਨੇ ਸਾਹਮਣੇ ਤੋਂ ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ। 29 ਨੰਬਰ ਰਣਜੀਤ ਨਗਰ ਦੇ ਵਾਰਡ ਦੀ ਅਸੀਂ ਗੱਲ ਕਰੀਏ, ਸਮੱਸਿਆ ਬਹੁਤ ਜ਼ਿਆਦਾ। ਹੁਣ ਮੈਡਮ ਰੇਖਾ ਜੀ ਜੋ 29 ਨੰਬਰ ਰਣਜੀਤ ਨਗਰ ਵਾਰਡ 'ਚ ਖੜੇ ਹੋਏ ਨਾ, ਦੇਖਣਾ ਹੈ ਕਿ ਅਗਰ ਜਿੱਤ ਜਾਂਦੇ ਨੇ ਤੇ ਜਿਹੜੀ ਜਿਹੜੀਆਂ ਸਮੱਸਿਆ ਉਹਨਾਂ ਦਾ ਹੱਲ ਕੀਤਾ ਜਾਵੇਗਾ, ਕਿਆ ਸੀਵਰੇਜ ਦੀ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ, ਕਿਆ ਜਿਹੜੀਆਂ ਸੜਕਾਂ ਟੁੱਟੀਆਂ ਉਹ ਸੜਕਾਂ ਬਣੀਆਂ ਜਾਣਗੀਆਂ ਜਾਂ ਹੋਰ ਵੀ ਵਾਧੇ ਤੇ ਕਾਫੀ ਜ਼ਿਆਦਾ ਜਿਹੜੀਆਂ ਸਮੱਸਿਆ। ਹੁਣ ਤੇ ਦੇਖਣਾ ਕਿ 21 ਤਰੀਕ ਤੋਂ ਬਾਅਦ ਰਿਜ਼ਲਟ ਆਂਦਾ, ਕੌਣ ਜਿੱਤਦਾ ਤੇ ਕੌਣ ਜ਼ਿਆਦਾ ਕਿਹੜੇ ਕਿਹੜੇ ਸਮੱਸਿਆ ਦਾ ਹੱਲ ਕਰਦਾ। ਹਜੇ ਕਿ ਇਸ ਰਣਜੀਤ ਨਗਰ ਦੇ ਵਿੱਚ ਬਹੁਤ ਵਧੀਆ ਸਾਰੇ ਜਿੰਨੇ ਵੀ ਸੂਝਵਾਨ ਵੋਟਰਸ ਨੇ, ਬੜੇ ਅੱਛੇ ਤਰੀਕੇ ਦੇ ਨਾਲ ਰਹਿੰਦੇ ਆ, ਬੜੇ ਪਿਆਰ ਭਰੇ ਨਾਲ ਰਹਿੰਦੇ ਆ। ਹੁਣ ਰੇਖਾ ਮੈਡਮ ਦੀ ਖਾਸ ਤੌਰ ਤੇ ਅਪੀਲ ਆ। ਹੁਣ ਦੇਖਣਾ ਹੈ ਕਿ ਰੇਖਾ ਮੈਡਮ ਦੀ ਅਪੀਲ ਕਿਹੜੇ ਕਿਹੜੇ ਵਿਅਕਤੀ ਮੰਨ ਕੇ ਰੇਖਾ ਮੈਡਮ ਨੂੰ ਜਿੱਤ ਦਾ ਤਾਜ ਪਹਿਨਾਉਂਦੇ ਹਨ। ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ, Aaj Tak Aamne Saamne, ਜਲੰਧਰ ਤੋਂ।